ਟਾਈਮ ਹੱਥ ਜੋੜ ਕੇ ਗੁਰੂ ਅੱਗੇ ਤਰਲਾ ਕਰਾਂਗੇ, ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਤਿਗੁਰੂ ਇੱਥੇ ਬੜੀ ਤਿਲਕਣਬਾਜੀ, ਵੱਡੇ ਵੱਡੇ ਡੋਲ ਗਏ, ਤੂੰ ਸਾਡੇ ਅੰਗ ਸੰਗ ਰਹੀਂ। ਜੇ ਤੁਸੀਂ ਅੰਗ ਸੰਗ ਰਹੋਗੇ ਸਤਿਗੁਰੂ ਸਾਨੂੰ ਕੋਈ ਡੁਲਾ ਨਹੀਂ ਸਕਦਾ। ਭਾਈ ਮਤੀ ਦਾਸ ਨੂੰ ਮਹਾਰਾਜ ਨੇ ਕਿਹਾ ਸੀ ਨਾ, ਜੇ ਆਰੇ ਥੱਲੇ ਬੈਠਣਾ ਫਿਰ ਜਪਜੀ ਸਾਹਿਬ ਸ਼ੁਰੂ ਕਰ ਲਿਓ। ਭਾਈ ਮਤੀ ਦਾਸ ਕਹਿੰਦੇ ਮੈਂ ਜਪਜੀ ਸਾਹਿਬ ਤੇ ਸ਼ੁਰੂ ਕਰ ਲਾਂਗਾ ਪਾਤਸ਼ਾਹ, ਤੇ ਪਰ ਜਦੋਂ ਆਰਾ ਚੱਲਿਆ ਉਹਨੇ ਚੱਲਦਿਆਂ ਸਿਰ ਦੇ ਦੋ ਹਿੱਸੇ ਕਰ ਦੇਣੇ, ਫਿਰ ਜਪਜੀ ਸਾਹਿਬ ਪੂਰਾ ਕਿਵੇਂ ਹੋਏਗਾ? ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਭਾਈ ਮਤੀ ਦਾਸ, ਜਪਜੀ ਸਾਹਿਬ ਆਰੰਭ ਤੂੰ ਕਰੀਂ ਤੇ ਜਪਜੀ ਸਾਹਿਬ ਸੰਪੂਰਨ ਗੁਰੂ ਨਾਨਕ ਸਾਹਿਬ ਆਪ ਵਿੱਚ ਵਰਤ ਕੇ ਕਰਨਗੇ। ਕੀਤਾ ਫਿਰ ਸਤਿਗੁਰਾਂ ਨੇ। ਸਤਿਗੁਰੂ ਵਿੱਚ ਵਰਤ ਜਾਂਦੇ ਹਨ, ਪਰ ਜਦ ਸਿੱਖ ਆਪਾ ਆਪ ਸਮਰਪਿਤ ਕਰਦਾ ਹੈ। ਗੁਰਮੁਖ ਦਾ ਮਤਲਬ ਹੀ ਇਹ ਹੈ ਜਿਹਨੇ ਹੁਣ ਗੁਰੂ ਦੀ ਮੱਤ ਧਾਰਨ ਕਰ ਲਈ ਹੈ, ਹੁਣ ਗੁਰੂ ਦੀ ਮੱਤ ਤੋਂ ਬਾਹਰ ਕੋਈ ਕੰਮ ਨਹੀਂ ਕਰਨਾ। ਸੰਸਾਰ ਰੁੱਸਦਾ ਹੈ ਰੁੱਸ ਜਾਏ, ਪਰ ਮੈਂ ਉਹ ਕੰਮ ਕਰਾਂਗਾ।